ਗੱਪੀ ਵੀ ਪਰੇ ਤੋਂ ਪਰੇ ਪਏ। ਇੱਕ ਗੱਪੀਆਂ ਦਾ ਪਿੰਡ ਸੀ। ਇੱਕ ਬੰਦੇ ਨੇ ਗੱਪ ਮਾਰੀ, ਕਹਿੰਦਾ, ਸਾਡਾ ਬੁੜ੍ਹਾ ਇੰਨੀ ਤੱਤੀ ਚਾਹ ਪੀਂਦਾ ਐ, ਕਹਿੰਦਾ ਉਬਾਲਾ ਆਉਂਦਾ ਹੀ ਹੈ ਹਜੇ। ਐ ਫੈਂਟਾ ਵੀ ਨਹੀਂ ਮਾਰਦਾ, ਕਹਿੰਦਾ ਰਿੱਝਦੀ ਹੋਈ ਪਾ ਕੇ ਕੱਪ 'ਚ ਠਾਹ ਦੇਣੇ ਪੀ ਜਾਂਦਾ। ਦੂਜਾ ਉਦੋਂ ਵੀ ਗਾਂਹ, ਉਹ ਕਹਿੰਦਾ, ਉਹ ਤਾਂ ਗਲਾਸ 'ਚ ਪਾਈ ਲੈਂਦਾ, ਸਾਡਾ ਬੁੜ੍ਹਾ ਤਾਂ ਪਤੀਲੇ ਨੂੰ ਮੂੰਹ ਲਾ ਲੈਂਦਾ, ਉਦੋਂ ਵੀ ਗਾਂਹ। ਤੇ ਤੀਜੇ ਨੇ ਉਹੀ ਨਹੀਂ ਦੇਖਿਆ ਅੱਗਾ ਪਿੱਛਾ, ਉਹ ਕਹਿੰਦਾ, ਯਾਰ ਪਤੀਲੀ ਤੋਂ ਕੀ ਕਰਾਉਣਾ ਹੈ? ਖੰਡ, ਚਾਹ ਪੱਤੀ, ਪਾਣੀ ਪੀ ਕੇ ਬਾਪੂ ਚੁੱਲ੍ਹੇ ਤੇ ਹੀ ਬਹਿ ਜਾਂਦਾ, ਆਪੇ ਹੀ ਉਬਲਦੀ ਜਾਂਦੀ। ਗੱਪੀ ਵੀ ਪਰੇ ਤੋਂ ਪਰੇ ਹੁੰਦੀ।
ਮੇਰੇ ਕਹਿਣ ਤੋਂ ਮੁਰਾਦ ਕਿ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਧੰਨ ਧੰਨ ਭਗਵਾਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਪਰ ਸੰਗਤ ਜੀ, ਇਸ ਗੱਲ ਦੀ ਇਤਿਹਾਸ ਹਾਮੀ ਭਰਦਾ ਹੈ ਕਿ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਆਮਦ ਤੋਂ ਕੁਝ ਸਮੇਂ ਪਹਿਲਾਂ ਜਿਸ ਕਮਰੇ ਦੇ ਵਿੱਚ ਮਾਤਾ ਸੁਲੱਖਣੀ ਜੀ ਵਿਸ਼ਰਾਮ ਕਰ ਰਹੇ ਸਨ, ਕਹਿੰਦੇ ਅਚਾਨਕ ਉਸ ਕਮਰੇ ਦੇ ਵਿੱਚ ਰੋਸ਼ਨੀ ਵਧਣ ਲੱਗ ਪਈ। ਇਤਨੀ ਕਿ ਰੋਸ਼ਨੀ, ਇਤਨੀ ਕਿ ਚਮਕ ਉਸ ਕਮਰੇ ਦੇ ਵਿੱਚ ਹੋ ਗਈ ਕਿ ਮਾਤਾ ਜੀ ਦੀਆਂ ਅੱਖਾਂ ਵੀ ਇੱਕ ਵਾਰ ਮੀਟੀਆਂ ਗਈਆਂ। ਕੋਈ ਸੂਰਜ ਵੱਲ ਨਿਗਾਹ ਭਰ ਕੇ ਨਹੀਂ ਵੇਖ ਸਕਦਾ ਜਦੋਂ ਆਕਾਸ਼ ਦੇ ਵਿੱਚ ਐਨ ਪ੍ਰਕਾਸ਼ਮਾਨ ਹੋ ਰਿਹਾ ਹੁੰਦਾ ਹੈ। ਕਹਿੰਦੇ ਐਸਾ ਪ੍ਰਕਾਸ਼ ਉਸ ਕਮਰੇ ਵਿੱਚ ਹੋਇਆ ਕਿ ਲੱਖਾਂ ਸੂਰਜਾਂ ਦਾ ਪ੍ਰਕਾਸ਼ ਵੀ ਫਿੱਕਾ ਪੈ ਗਿਆ। ਤੇ ਉਸੇ ਪ੍ਰਕਾਸ਼ ਦੇ ਵਿੱਚੋਂ, ਉਸੇ ਚਮਕ ਦੇ ਵਿੱਚੋਂ ਮਾਤਾ ਸੁਲੱਖਣੀ ਜੀ ਨੂੰ ਪਹਿਲਾਂ ਭਗਵਾਨ ਸ਼ਿਵ ਦੇ ਮੂਰਤ ਦੇ ਦੀਦਾਰੇ ਹੋਏ। ਸ਼ਿਵ ਦੇ ਦੀਦਾਰਿਆਂ ਤੋਂ ਬਾਅਦ ਇਹ ਤੇ ਪਤਾ ਲੱਗ ਗਿਆ ਕਿ ਹੁਣ ਜਿਸ ਬਾਲਕ ਦੀ ਆਮਦ ਹੋਣ ਵਾਲੀ ਹੈ, ਕੋਈ ਮਾਮੂਲੀ ਬਾਲਕ ਨਹੀਂ ਹੋਵੇਗਾ, ਇਹ ਜਤੀ ਸਤੀ ਨਿਰਬਾਣ ਹੋਵੇਗਾ। ਜਿਹੜਾ ਵੀ ਇਸ ਬਾਲਕ ਦਾ ਨਾਮ ਲਵੇਗਾ, ਉਹਦੀ ਝੋਲੀ ਖਾਲੀ ਨਹੀਂ ਰਵੇਗੀ, ਕਈ ਪੀੜ੍ਹੀਆਂ ਤੱਕ ਬਹਿ ਕੇ ਖਾਂਦਾ ਰਵੇਗਾ। ਉਸ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਆਮਦ ਵੇਲੇ ਇਹ ਨਜ਼ਾਰਾ ਬੰਨ੍ਹਿਆ। ਤੇ ਕਹਿੰਦੇ ਹੁਣ ਜਦੋਂ ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਆਮਦ ਹੋਈ, ਕਹਿੰਦੇ ਕੁਦਰਤੀ ਤੌਰ ਤੇ ਹੀ ਜਨਮ ਤੋਂ ਹੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਕੰਨਾਂ ਦੇ ਉੱਤੇ ਮਾਸ ਦੀਆਂ ਮੁੰਦਰਾਂ ਬਣੀਆਂ ਹੋਈਆਂ ਸਨ। ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਸੀਸ ਦੇ ਉੱਤੇ ਸੁਨਹਿਰੀ ਬਾਵਰਾਨ ਚਮਕ ਰਹੇ ਆ। ਭਾਵ ਪਹਿਲਾਂ ਹੀ ਜਨਮ ਤੋਂ ਹੀ ਸੀਸ ਦੇ ਉੱਤੇ ਸੁਨਹਿਰੀ ਜਟਾਂ ਉਹ ਚਮਕਾਰੇ ਮਾਰ ਰਹੀਆਂ। ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਤਨ ਦੇ ਉੱਤੇ, ਸਾਰੇ ਤਨ ਦੇ ਉੱਤੇ ਵਿਭੂਤੀ ਚਮਕ ਰਹੀ ਹੈ। ਹੁਣ ਸਾਰੇ ਨਗਰ ਦੇ ਵਿੱਚ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਰੌਲਾ